ਮਾਂ ਸਿਰ ਪਲੋਸਦੀ ਤਾਂ ਹਰ ਵਾਰ ਪੱਗ ਦਾ ਲੜ ਢਿੱਲਾ ਕਰ ਦਿੰਦੀ, ਖਿੱਚ ਕੇ ਸਿਰ ਪਲੋਸਦੀ ਸੀ। ਮਾਂ ਸਿਰ ਪਲੋਸਦੀ ਤਾਂ ਹਰ ਵਾਰ ਪੱਗ ਦਾ ਲੜ ਢਿੱਲਾ ਕਰ ਦਿੰਦੀ। ਸਿਰ ਵਾਹੁੰਦੀ ਤਾਂ ਕੰਨ ਪਿੱਛੇ ਕਾਲਾ ਟਿੱਕਾ ਲਾ ਦਿੰਦੀ। ਪੁੱਤ ਤਾਂ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਗਿਆ, ਪਰ ਮਾਂ ਰੱਬ ਦੀਆਂ ਨਜ਼ਰਾਂ ਨੇ ਖਾ ਲਈ। ਨ੍ਹੇਰੀਆਂ ਦੇ ਧੱਕੇ ਬਿਰਖ ਵਾਂਗ ਚੁਫਾਲ ਡਿੱਗ ਪਈ। ਮੈਨੂੰ ਤਾਂ ਕਦੇ ਨਹੀਂ ਸੀ ਜਾਣ ਦਿੰਦੀ ਸਿਵਿਆਂ ਕੋਲ ਦੀ ਲੰਘਦੇ ਰਾਹ ਤੇ, ਤੇ ਆਪ ਉਸੇ ਰਾਹ ਤੁਰ ਗਈ। ਯਾਦ ਨੇ ਮਾਂ ਤੇਰੀ ਚੂਰੀ ਦੀਆਂ ਪਿੰਨੀਆਂ, ਮੇਰੀ ਅੱਧੀ ਛੁੱਟੀ ਦੀ ਖੁਰਾਕ। ਜਦੋਂ ਡੰਗਰਾਂ ਮਗਰ ਲਾਇਆ ਸੀ, ਤੂੰ ਮੇਰੇ ਹੱਥਾਂ 'ਚੋਂ ਸੋਟੀ ਖੋਹ ਲਈ ਸੀ ਤੇ ਪਿੰਡ ਦੀ ਹੱਟੀਓਂ ਖਰੀਦ ਲਿਆਈ ਸੀ ਸਲੇਟੀ, ਗਾਜਨੀ ਤੇ ਕੱਚੀ ਸ਼ਾਹੀ ਦੀ ਦਵਾਤ। ਮਾਂ ਜਵਾਨ ਹੁੰਦੇ ਪੁੱਤ ਦਾ ਕੱਦ ਛਾਤੀ ਨਾਲ ਲਾ ਕੇ ਮਿਣਦੀ ਰਹੀ। ਕਿਸਰੇ ਗੋਡਿਆਂ ਤੇ ਚੁੰਨੀ ਪਾੜ ਪੱਟੀਆਂ ਬੰਨ੍ਹਦੀ, ਸਿਰੋਂ ਚੁੰਨੀ ਲਾਹ ਕੇ ਪੱਗ ਬੰਨ੍ਹਣੀ ਸਿਖਾਉਂਦੀ। ਮਾਂ ਜੋ ਮੇਰੇ ਪਤੰਗ ਦੀ ਡੋਰ ਟੁੱਟਣ ਤੇ ਹੋ ਜਾਂਦੀ ਸੀ ਉਦਾਸ, ਜਿਸ ਨੇ ਵਾਰ ਦਿੱਤੇ ਮੇਰੀਆਂ ਠੰਡੀਆਂ ਛਾਵਾਂ ਤੋਂ ਆਪਣੇ ਸਿਖਰ ਦੁਪਹਿਰੇ, ਜੋ ਝੱਟ ਕਰ ਦਿੰਦੀ ਸੀ ਆਪਣੀਆਂ ਵੱਡੀਆਂ ਮਜਬੂਰੀਆਂ ਮੇਰੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਦੇ ਨਾਂ, ਜਿਸ ਨੂੰ ਪਿੰਡ ਦੀਆਂ ਬੁੜ੍ਹੀਆਂ ਸੋਹਣੀ ਮੁਖਤਿਆਰੋ ਆਖਦੀਆਂ, ਉਹ ਮਾਂ ਯਾਦ ਆਉਂਦੀ ਹੈ। ਮਾਂ, ਅਜੇ ਤੂੰ ਕਿਹੜਾ ਸੁੱਖ ਵੇਖਿਆ ਸੀ ਮੇਰੇ ਜੰਮਣ ਦੀ ਪੀੜਾ ਤੋਂ ਬਿਨਾਂ? ਉਦੋਂ ਤਾਂ ਮੈਂ ਤੇਰੀ ਮੜ੍ਹੀ ਤੇ ਛਾਂ ਕਰਨ ਜੋਗਾ ਬੂਟੜਾ ਵੀ ਨਹੀਂ ਸਾਂ। ਤੇਰੀ ਕਿਹੜੀ ਉਮਰ ਸੀ ਤੁਰ ਜਾਣ ਦੀ? ਮਾਂ, ਤੂੰ ਸਿਵਿਆਂ 'ਚ ਜਾ ਕੇ ਵੀ ਮੇਰੇ ਪੋਟਿਆਂ ਨੂੰ ਕਲਮ ਦਾ ਰੁਤਬਾ ਦਿੱਤਾ, ਮੇਰੇ ਪੈਰਾਂ ਨੂੰ ਪੈੜਾਂ ਦਾ ਵਰ ਦਿੱਤਾ। ਦੇਖ ਮਾਂ, ਪੁੱਤ ਨੂੰ ਲੋਰੀਆਂ ਵਰਗੇ ਹਰਫਾਂ ਸੰਗ ਪਰਚਿਆ ਵੇਖ। ਮੈਨੂੰ ਹੁਣ ਲੁਕੋ ਨਹੀਂ ਸਕਦੀ ਸਾਰੀ ਕਾਇਨਾਤ, ਮੈਂ ਜੋ ਤੇਰੀ ਬੁੱਕਲ 'ਚ ਲੁਕ ਜਾਂਦਾ ਸਾਂ। ਮੈਂ ਹਾਂ ਮਾਂ ਤੇਰੀ ਬੁੱਕਲ ਦਾ ਚਾਨਣ, ਤੇਰੀ ਜ਼ਮੀਨ 'ਚ ਉੱਗਿਆ ਫਲਦਾਰ ਬੂਟਾ। ਤੇਰੀ ਹੀ ਲੋਰੀ ਦੇ ਨਾਂ ਨੇ ਮੇਰੇ ਸਾਰੇ ਗੀਤ। ਮੈਂ ਤੇਰੀ ਚੰਗੀ ਬੁੱਧ ਤੇ ਪਾਕ ਦੁੱਧ ਦਾ ਅਣੂ ਹਾਂ। ਮਾਂ ਤੋਂ ਵੱਡਾ ਕੋਈ ਸ਼ਬਦ ਨਹੀਂ। ਕਿਹਨਾਂ ਸ਼ਬਦਾਂ 'ਚ ਤੇਰੀ ਸਿਫਤ ਕਰਾਂ? ਤੇਰੇ ਇੱਕ ਅੱਖਰੇ ਨਾਂ ਤੋਂ ਮੈਨੂੰ ਸਾਰਾ ਆਲਮ ਛੋਟਾ ਲੱਗਦਾ ਹੈ। ਤੇਰੇ ਇੱਕ ਅੱਖਰੇ ਨਾਂ ਤੋਂ ਮੈਨੂੰ ਸਾਰਾ ਆਲਮ ਛੋਟਾ ਲੱਗਦਾ ਹੈ।